ਪਹੁੰਚਾਓ। ਸਾਡੀ ਆਵਾਜ਼ ਕਿਤੇ ਵੀ ਨਹੀਂ ਐਵੇਂ ਵਿੱਚੇ ਰੋਲ ਰਲ ਜਾਂਦੀ ਹੈ, ਜਿਹਦੇ ਚੋਂ ਹੁਣ ਸਾਡੇ ਦੋਸਤ ਆਪਣੇ ਅਮਿਤ ਕਪੂਰ ਜੀ, ਜਿਹੜੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰਧਾਨ ਨੇ, ਇਹ ਪਲੀਜ਼ ਥੋੜ੍ਹੀਆਂ ਜਿਹੀਆਂ ਗੱਲਾਂ ਕਰਨਗੇ, ਫਿਰ ਥੋੜ੍ਹੇ ਥੋੜ੍ਹੇ ਅਸੀਂ ਦੋਸਤ ਸਾਰੇ ਕਰਾਂਗੇ। ਮੈਂ ਪ੍ਰਮੋਦ ਜੈਨ ਜੀ, ਜਨਰਲ ਸੈਕਟਰੀ ਵਪਾਰ ਮੰਡਲ ਬਠਿੰਡਾ, ਇਹ ਪੰਜਾਬ ਪ੍ਰਦੇਸ਼ ਵਪਾਰ ਮੰਡਲ ਪ੍ਰੈਜ਼ੀਡੈਂਟ ਜੀ। ਕਰ ਦਿਓ, ਕਰ ਦਿਓ, ਕਰ ਦਿਓ, ਮੈਂ ਕਰ ਦਵਾਂ।
ਹਾਂਜੀ, ਨਮਸਕਾਰ ਦੋਸਤੋ, ਅਮਿਤ ਕਪੂਰ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਵਪਾਰ ਮੰਡਲ। ਦੋਸਤੋ, ਅੱਜ ਦੋ ਤਰੀਕ ਹੈ ਔਰ ਦੋ ਤਰੀਕ ਨੂੰ ਮਿਲਣ ਦਾ, ਤੁਹਾਡੇ ਨਾਲ ਸ਼ਾਰਟ ਟਾਈਮ ਦੇ ਵਿੱਚ ਤੁਹਾਨੂੰ ਬੁਲਾਉਣ ਦਾ ਮਕਸਦ ਇੱਕੋ ਹੀ ਸੀਗਾ, ਜਿਸ ਤਰ੍ਹਾਂ ਜੈਨ ਸਾਹਿਬ ਨੇ ਵੀ ਬਰੀਫ ਕਰਤਾ ਵੀ ਅੱਜ ਦੀ ਜਿਹੜੀ ਮੀਟਿੰਗ ਸੀਗੀ ਸਾਡੀ, ਸਾਨੂੰ ਬੜੀਆਂ ਬਹੁਤ ਵੱਡੀਆਂ ਆਸ਼ਾਵਾਂ ਸੀਗੀਆਂ ਵੀ ਸਾਡੇ ਕੋਲੇ ਮੁੱਖ ਮਹਿਮਾਨ, ਸਾਡੇ ਮੁੱਖ ਮੰਤਰੀ ਸਾਡੇ ਬਠਿੰਡੇ ਆ ਰਹੇ ਹੈ ਤੇ ਅਸੀਂ ਆਪਣੀਆਂ ਜਿਹੜੀਆਂ ਸਾਡੀਆਂ ਕਾਫੀ ਟਾਈਮ ਤੋਂ ਮੁਸ਼ਕਲਾਂ ਚੱਲੀਆਂ ਆ ਰਹੀਆਂ, ਜਿਹੜੇ ਕਾਫੀ ਜ਼ਿਆਦਾ ਮਤਲਬ ਬਠਿੰਡੇ ਦੇ ਅੰਦਰ ਪ੍ਰੋਬਲਮਸ ਚੱਲ ਰਹੀਆਂ, ਵੀ ਉਹਨਾਂ ਤੋਂ ਕੋਈ ਨਾ ਕੋਈ ਸਾਨੂੰ ਵੱਧ ਤੋਂ ਵੱਧ ਛੁਟਕਾਰਾ ਮਿਲੂਗਾ। ਪਰ ਬਹੁਤ ਸ਼ਾਰਟ ਟਾਈਮ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਤੇ ਕਾਫੀ ਤਿਆਰੀਆਂ ਤੁਰੀਆਂ ਕਰਨ ਤੋਂ ਬਾਅਦ ਹਜੇ ਕੱਲ੍ਹ ਕੇ ਪਰਸੋਂ ਹੀ ਸਾਨੂੰ ਪਤਾ ਲੱਗਿਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਬਠਿੰਡੇ ਆ ਨਹੀਂ ਰਹੇ ਤੇ ਉਹਨਾਂ ਨੇ ਜਿਹੜਾ ਹੈ ਆਪਣਾ ਪ੍ਰੋਗਰਾਮ ਜਿਹੜਾ ਹੈ ਬਠਿੰਡਾ ਦੇ ਵਪਾਰੀਆਂ ਨੂੰ ਛੱਡ ਕੇ ਅੰਮ੍ਰਿਤਸਰ ਤੇ ਲੁਧਿਆਣਾ ਦੇ ਵਪਾਰੀਆਂ ਵਾਸਤੇ ਰੱਖ ਲਿਆ। ਪਰ ਸਾਨੂੰ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ ਇਸ ਚੀਜ਼ ਬਾਰੇ, ਅਸੀਂ ਉਹਨਾਂ ਦਾ ਫਿਰ ਵੀ welcome ਕਰਦੇ ਹਾਂ ਜਦੋਂ ਮਰਜ਼ੀ ਆਉਣ। ਪਰ ਕੁਝ ਸਾਡੀਆਂ ਮੰਗਾਂ ਸੀਗੀਆਂ ਜਿਹਨਾਂ ਜਿਹੜੀਆਂ ਮੰਗਾਂ ਬਹੁਤ ਦੇਰ ਤੋਂ ਲਟਕ ਰਹੀਆਂ ਸੀਗੀਆਂ, ਜਿਹੜੀਆਂ ਬਠਿੰਡਾ ਵਪਾਰ ਮੰਡਲ ਵੱਲੋਂ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਲਿਖਤੀ ਰੂਪ ਦੇ ਵਿੱਚ ਆਲਰੇਡੀ ਸਾਡੇ ਮੁੱਖ ਮਹਿਮਾਨ, ਸਾਡੇ ਮੁੱਖ ਮੰਤਰੀ ਸਾਡੇ ਜਿਹੜੇ ਹੈਗੇ ਉਹਨਾਂ ਦੇ ਆਫਿਸ 'ਚ ਪਹੁੰਚ ਚੁੱਕੀ ਹੈ, ਉਹਨਾਂ ਦੇ ਡੈਸਕ 'ਤੇ ਪਹੁੰਚ ਚੁੱਕੇ ਹੈ, ਜਿਹੜੇ ਵੀ ਉਹਨਾਂ ਦੇ ਵਿਚਾਲੇ ਜੋ ਵੀ ਵਿੱਚ ਮੀਡੀਏਟਰ ਸੀਗੇ, ਜੋ ਵੀ ਬੰਦੇ ਸੀਗੇ। ਔਰ ਸਾਡੀ ਮੰਗ ਇਹੀ ਹੈ ਵੀ ਵਪਾਰੀ ਜਿਹੜਾ ਹੈ ਉਹਨੂੰ ਜ਼ਿੰਦਗੀ, ਉਹ ਕਹਿੰਦਾ ਸ਼ਾਨ ਨਾਲ ਆਪਣਾ ਵਪਾਰ ਕਰ ਲੈਣ ਦਿਓ, ਟੈਨਸ਼ਨ ਫਰੀ ਹੋ ਕੇ ਵਪਾਰ ਕਰ ਲੈਣ ਦਿਓ। ਪਰ ਦੋ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਤੁਹਾਡਾ ਸਾਡੇ ਨਾਲੋਂ ਵੱਧ ਬਾਜ਼ਾਰ ਦੇ ਅੰਦਰ ਆਣਾ ਜਾਣਾ ਹੈ ਔਰ ਤੁਹਾਨੂੰ ਪਤਾ ਹੈ ਕਿ ਅੱਜ ਲਾਅ ਐਂਡ ਆਰਡਰ ਦਾ ਕੀ ਹਾਲਾਤ ਬਣੇ ਹੋਏ ਹੈ। ਔਰ ਅਸੀਂ ਬੜੇ ਹੀ ਦੁਖੀ ਹਿਰਦੇ ਨਾਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਹਰਮਨ ਪਿਆਰੇ ਨੇਤਾ, ਹਰਮਨ ਉਹ ਕਹਿੰਦੇ ਨਾ ਸਾਡੇ ਮੇਲਾ ਜੀ ਜਿਹੜੇ ਸੀ, ਜੋਗਿੰਦਰ ਜੋਹਲ ਜੀ ਜਿਹੜੇ, ਉਹ ਅੱਜ ਸਾਡੇ ਵਿੱਚ ਨਹੀਂ ਹੈ। ਪਰ ਉਹਨਾਂ ਦੇ ਨਾ ਹੋਣ ਤੋਂ ਬਾਅਦ ਸਾਰਿਆਂ ਨੂੰ, ਤੁਹਾਨੂੰ ਦੋਸਤਾਂ ਨੂੰ ਵੀ ਪਤਾ ਹੈ ਵੀ ਕਿਵੇਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਕਿਵੇਂ ਉਹਨਾਂ ਦੇ ਨਾਲ ਜੋ ਵੀ ਜਿਸ ਤਰ੍ਹਾਂ ਦਾ ਵੀ ਐਪੀਸੋਡ ਹੋਇਆ, ਜੋ ਵੀ ਹਾਲਾਤ ਹੋਏ। ਪਰ ਉਸ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਨਾ ਉਹਨਾਂ ਨੇ, ਉਹ ਕਹਿੰਦੇ ਨਾ ਐਂ ਕਰਕੇ ਹਰ ਬੰਦੇ ਕੰਨੀ, ਹਰ ਅਫਸਰ ਕੰਨੀ, ਹਰ ਨੇਤਾ ਕੰਨੀ ਅਸੀਂ ਇਹ ਝਾਕੀ ਜਾਂਦੇ ਹਾਂ ਵੀ ਕੋਈ ਤਾਂ ਸਾਡੀ ਬਾਂਹ ਫੜੂਗਾ ਯਾਰ, ਸਾਡੀ ਸਿਕਿਉਰਿਟੀ ਕੀ ਹੈ। ਬਠਿੰਡਾ ਹੋਵੇ, ਚਾਹੇ ਮੋਗਾ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਜੇ ਮੈਂ ਨਾਮ ਲੈਣ ਬੈਠ ਜਾਂ ਤਾਂ ਮੈਂ ਹਰੇਕ ਸਟੇਸ਼ਨ ਤੇ ਆਲਰੇਡੀ ਮੇਰੇ ਖਿਆਲ ਆਲਮੋਸਟ ਹਰੇਕ ਜਗ੍ਹਾ ਤੇ ਸਾਨੂੰ ਜਾਣ ਦਾ ਮੌਕਾ ਮਿਲਦਾ ਰਿਹਾ। ਔਰ ਤੁਸੀਂ ਦੇਖੋ ਕਿ ਨਾਲੇ ਤਾਂ ਸਾਡਾ ਬੰਦਾ ਚਲਾ ਜਾਂਦਾ, ਨਾਲੇ ਉਹਨਾਂ ਦਾ ਮਾਲ ਚਲਾ ਜਾਂਦਾ। ਉਦੋਂ ਬਾਅਦ ਜੇ ਪੰਜ ਚਾਰ ਚੀਜ਼ਾਂ ਦੀ ਪੰਜ ਚਾਰ ਸੌ ਪੰਜ ਚਾਰ ਰੁਪਈਏ ਦੀ ਕੋਈ ਰਿਕਵਰੀ ਕਰਕੇ ਸਰਕਾਰ ਦਿਖਾ ਦਿੰਦੀ ਹੈ ਤਾਂ ਉਹ ਉਹਨਾਂ ਦੇ ਫੀਤੀਆਂ ਲਾ ਕੇ ਦਿਖਾਉਣ ਲੱਗ ਜਾਂਦੇ ਕਿ ਦੇਖੋ ਜੀ ਅਸੀਂ ਤਾਂ ਆਹ ਰਿਕਵਰੀ ਕਰ ਲਈ, ਅਸੀਂ ਤਾਂ ਆਹ ਕਰ ਲਿਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਮੇਲਾ ਜੀ ਵਾਸਤੇ ਅੱਜ ਵੀ ਸਾਡੀਆਂ ਅੱਖਾਂ ਤਰਸ ਰਹੀਆਂ। ਕੱਲਾ ਮੇਲਾ ਜੀ ਦੀ ਗੱਲ ਨਹੀਂ ਕਰਦਾ ਮੈਂ, ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਸਾਡੇ ਵਪਾਰੀ ਜਿਹੜੇ ਨਿਹੱਥੇ ਦੁਕਾਨਾਂ ਦੇ ਬੈਠੇ ਮਾਰੇ ਗਏ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬਾਰੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣੇ ਜਿਹਦੇ ਕਾਨੂੰਨ ਤੋਂ ਇਲਾਵਾ ਸੰਵਿਧਾਨ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਚੇਂਜ ਕੀਤਾ ਜਾਵੇ ਕਿ ਕੱਲ੍ਹ ਨੂੰ ਜੇ ਸਾਡੇ ਕੋਈ ਵਪਾਰੀ ਨਾਲ ਇਸ ਤਰ੍ਹਾਂ ਦੀ ਮਿਸਹੈਪਨਿੰਗ ਹੁੰਦੀ ਹੈ ਤਾਂ ਉਹਦੇ ਪਰਿਵਾਰ ਵਾਸਤੇ ਕੋਈ ਨਾ ਕੋਈ, ਜਿਵੇਂ ਮੁੱਖ ਸਾਡੇ ਮੁੱਖ ਮੰਤਰੀ ਸਾਹਿਬ ਕਰੋੜਾਂ ਰੁਪਏ ਵੰਡ ਰਹੇ ਹੈ ਔਰ ਕਹਿ ਰਹੇ ਹੈ, ਬਾਰ-ਬਾਰ ਕਹਿ ਰਹੇ ਹੈ ਕਿ ਦੇਖੋ ਜੀ, ਸਾਡੇ ਕੋਲੇ ਤਾਂ ਅੱਜ ਖਜ਼ਾਨੇ ਭਰੇ ਪਏ ਹੈ ਔਰ ਖਜ਼ਾਨੇ ਇੰਨੇ ਭਰੇ ਪਏ ਹੈ ਕਿ ਸਾਡੇ ਕੋਲੇ ਪੈਸੇ ਦੀ ਕਮੀ ਕੋਈ ਨਹੀਂ। ਤਾਂ ਕਮੀ ਸਿਰਫ ਉਹਨਾਂ ਨੂੰ ਵਪਾਰੀਆਂ ਵੇਲੇ ਦਿਖਦੀ ਹੈ। ਕਿਸੇ ਬਾਰੇ ਵੀ ਮੈਂ ਕਹਾਂ, ਕੋਈ ਵੀ ਕਿਸੇ ਵੀ ਲੈਵਲ ਦਾ, ਕਿਸੇ ਵੀ ਟ੍ਰੇਡ ਦੇ, ਕਿਸੇ ਵੀ ਆਪਣੇ ਕਵਾਂ ਵਿੰਗ ਦੇ ਵਿੱਚੋਂ ਕੋਈ ਬੰਦੇ ਦੀ ਕੋਈ ਮਿਸਹੈਪਨਿੰਗ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਭੱਜ ਕੇ ਜਾਂਦੇ ਆ ਔਰ ਉੱਥੇ ਜਾ ਕੇ ਨਾਲੇ ਤਾਂ ਕਰੋੜ ਰੁਪਈਆ ਦੇ ਜਾਂਦੇ ਆ, ਨਾਲੇ ਆ ਹੁਣ ਕੱਲ੍ਹ ਦਾ ਸੈਸ਼ਨ ਸੀਗਾ, ਨਾਲੇ ਸ਼ਹੀਦੀਆਂ ਦੇ ਆਪਣੇ ਉਹਨਾਂ ਨੂੰ ਆਪਣਾ ਹਾਂ ਦਰਜਾ ਦਿੱਤਾ ਜਾਂਦਾ। ਸ਼ਹੀਦੀ ਦੇ ਦਰਜੇ ਦੇਣ ਤੋਂ ਬਾਅਦ ਉਹਨਾਂ ਦੇ ਘਰਦਿਆਂ ਨੂੰ ਗੌਰਮੈਂਟ ਦੀ ਨੌਕਰੀ ਵੀ ਦਿੱਤੀ ਜਾਂਦੀ ਹੈ। ਤੇ ਜੇ ਕੱਲ੍ਹ ਨੂੰ ਮੰਨ ਲਓ ਮੈਂ ਵਪਾਰੀ ਹਾਂ ਤੇ ਜੇ ਮੈਂ ਮਰ ਗਿਆ ਤਾਂ ਮੇਰੇ ਘਰਦਿਆਂ ਵਾਸਤੇ, ਇਹਨਾਂ ਵਾਸਤੇ ਇੱਕ ਸ਼ੋਕ ਪੱਤਰ ਵੀ ਨਹੀਂ ਹੈ। ਅੱਜ ਤੱਕ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਸ਼ੋਕ ਪੱਤਰ ਨਹੀਂ ਦਿੱਤਾ ਇਹਨਾਂ ਨੇ ਕਿਸੇ ਵੀ ਵਪਾਰੀ ਦੇ ਮਰੇ ਤੇ, ਸ਼ੋਕ ਪੱਤਰ ਵੀ ਕਿਤੇ ਸਰਕਾਰ ਦਾ ਗਿਆ ਹੋਵੇ। ਫਿਰ ਇੰਨੇ ਮਾੜੇ ਤਾਂ ਅਸੀਂ ਹੈ ਨਹੀਂ। ਜੇ ਇਹੋ ਜਿਹੇ ਹਾਲਾਤ ਇਸ ਸਰਕਾਰ ਨੇ ਕਰਨੇ ਆ ਤਾਂ ਦੋ ਹਜ਼ਾਰ ਚੌਵੀ ਦਾ election ਆ ਰਿਹਾ, ਆਉਣ ਵਾਲੇ ਸਤਾਈ ਵੇਲੇ ਤਾਂ ਸਾਰੇ ਮੁੱਠੀਆਂ ਵਿੱਚ ਹੀ ਬੈਠੇ ਆ। ਹਰ ਬੰਦੇ ਦੀ ਆਪਣੀ ਸੋਚ ਹੈ, ਮੈਂ ਨਹੀਂ ਕਹਿੰਦਾ, ਮੈਂ ਕਿਸੇ ਪਾਰਟੀ ਬਾਰੇ ਨਹੀਂ ਕਹਿ ਰਿਹਾ ਔਰ ਮੈਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਹਾਂ, ਪਰ ਇਹ ਜ਼ਰੂਰ ਹੈ ਕਿ ਜਿਹੜਾ ਸਾਡੇ ਬਾਰੇ ਨਹੀਂ ਸੋਚੂਗਾ, ਸਾਨੂੰ ਵੀ ਉਹਦੇ ਬਾਰੇ ਸੋਚਣ ਤੇ ਕੋਈ ਉਹ ਨਹੀਂ ਹੈ। ਮੈਂ ਨਹੀਂ ਮੈਂ ਆਪਣੀ ਗੱਲ ਪੂਰੀ ਕਰਦਾ ਤੁਹਾਨੂੰ ਵਿੱਚ। ਦੂਸਰੀ ਗੱਲ ਜਿਹੜੀ ਹੈ, ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਕਿ ਅੱਜ ਹਰ ਜਗ੍ਹਾ ਦੇ ਉੱਤੇ, ਹਰ ਆਪਣੇ ਏਰੀਆ ਦੇ ਵਿੱਚ ਜਾ ਕੇ ਦੇਖੋ ਤੁਸੀਂ, ਅੱਜ ਜਿਹੜੇ ਸੇਲ ਟੈਕਸ ਦੇ ਆਪਣੇ ਜੀਐਸਟੀ ਜਿਹੜਾ ਆਪਣਾ ਡਿਪਾਰਟਮੈਂਟ ਨਵਾਂ ਬਣਿਆ ਔਰ ਜੀਐਸਟੀ ਦੇ ਵਿੱਚ ਵੈਟ ਦਾ ਔਰ ਜੀਐਸਟੀ ਦਾ, ਐਕਸਾਈਜ਼ ਦਾ ਇੰਨੇ ਕੁ ਲੰਮੇ ਚੌੜੇ ਉਲਝਣਾਂ 'ਚ ਪਾ ਰੱਖਿਆ ਇਹਨਾਂ ਨੇ। ਜਦ ਕਿ ਸ਼ੁਰੂ ਕੀਤਾ ਸੀ ਤਾਂ ਪ੍ਰਧਾਨ ਜੀ ਨਾਲ ਕੱਲ੍ਹ ਵੀ ਸਾਡੀ ਗੱਲ ਹੋ ਰਹੀ ਸੀ, ਜੀਵਨ ਜੀ ਨਾਲ, ਵੀ ਯਾਰ ਜਦੋਂ ਸ਼ੁਰੂ ਕੀਤਾ ਸੀ ਸਰਕਾਰਾਂ ਕਿਵੇਂ ਕਰਦੀਆਂ ਸੀ, ਵੀ ਜਿਹੜਾ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ, ਦਸ ਪੰਦਰਾਂ ਸਾਲ ਇਸ ਜੀਐਸਟੀ ਜੀਐਸਟੀ ਕਰਦੇ ਨੂੰ, ਵੀ ਜਿੱਦਣ ਜੀਐਸਟੀ ਲੱਗ ਗਿਆ ਸਾਰੇ ਟੈਕਸ ਖਤਮ ਹੋ ਜਾਣਗੇ। ਮੇਰੀ ਖਿਆਲ ਟੈਕਸ ਤਾਂ ਕੋਈ ਖਤਮ ਨਹੀਂ ਹੋਇਆ, ਪਰ ਇੰਨਾ ਕਿ ਇਹਨਾਂ ਨੇ ਬਦਲਾਤਾ ਸਾਨੂੰ। ਅੱਜ ਸਾਰੇ ਦੁਕਾਨਦਾਰ ਇੰਨੇ ਕੁ ਔਖੇ ਹੋਏ ਬੈਠੇ ਆ ਕਿ ਨਾ ਤਾਂ ਉਹਨਾਂ ਨੂੰ ਕੋਈ ਟੈਕਸ ਬਾਰੇ ਪਤਾ ਲੱਗ ਰਿਹਾ, ਨਾ ਉਹਨਾਂ ਨੂੰ ਇਹ ਪਤਾ ਲੱਗ ਰਿਹਾ ਕਿ ਕੌਣ ਮੇਰੇ ਕੋਲੇ ਮੈਨੂੰ ਸਰਕੂਲਰ ਦੇਈ ਜਾਂਦਾ, ਕੌਣ ਮੈਨੂੰ ਸਿਕਿਉਰਿਟੀ ਵਾਲਾ ਬੁਲਾਈ ਜਾਂਦਾ। ਇਹੋ ਜਿਹੇ ਹਾਲਾਤ ਜਿਹੜੇ ਆ ਸੇਮ ਡੇ ਦੇ ਸੇਮ ਡੇਟਾਂ ਦੇ ਹੋਣ ਤਾਂ ਕੋਈ ਮਤਲਬ ਗੱਲ ਉਹ ਕਹਿੰਦਾ ਕੋਈ ਮਾੜੀ ਮੋਟੀ ਹਜਮ ਹੁੰਦੀ ਹੈ, ਪਰ ਇੱਥੇ ਦੇਖਣ ਚ ਆ ਰਿਹਾ ਕਿ ਪੰਜ ਪੰਜ ਸਾਲ, ਚਾਰ ਚਾਰ ਸਾਲ, ਤਿੰਨ ਤਿੰਨ ਸਾਲ ਪੁਰਾਣੇ ਵੀ ਲੋਕਾਂ ਨੂੰ ਜਿਹੜੇ ਆ ਨੋਟਿਸ ਆ ਰਹੇ ਆ ਔਰ ਉਹਨਾਂ ਨੂੰ ਧਮਕਾਇਆ ਜਾ ਰਿਹਾ ਕਿ ਤੁਸੀਂ ਆਓ ਦਫ਼ਤਰ 'ਚ, ਤੁਸੀਂ ਆ ਕੇ ਇਹ ਚੀਜ਼ ਦੱਸੋ। ਔਰ ਕਈਆਂ ਦੁਕਾਨਾਂ ਦੇ ਉੱਤੇ ਮੈਂ ਕਹਿੰਦਾ ਜਾ ਕੇ ਇਹਨਾਂ ਦੇ ਲੋਕ ਆਪ ਧਮਕਾ ਰਹੇ ਆ ਕਿ ਤੁਹਾਡਾ ਆਹ ਬਿੱਲ ਗਲਤ ਕੱਟਿਆ ਹੋਇਆ, ਉਹ ਗਲਤ ਕੱਟਿਆ ਹੋਇਆ। ਬਿਜ਼ਨਸ ਤਾਂ ਸਾਡੇ ਕੋਲ ਪਹਿਲੇ ਹੈ ਨਹੀਂ, ਪਹਿਲੇ ਨੋਟਬੰਦੀ ਨੇ ਮਾਰਤਾ, ਫਿਰ ਸਾਨੂੰ ਕਰੋਨਾ ਨੇ ਮਾਰਤਾ, ਕਰੋਨਾ ਤੋਂ ਬਾਅਦ ਸਾਡੇ ਕਿਸਾਨ ਯੂਨੀਅਨ ਦਾ ਜਿਹੜਾ ਧਰਨਾ ਲੱਗਿਆ ਸੀ ਦੋ ਜਿਹੜਾ ਦੋ ਸਾਲ ਪਹਿਲੇ ਉਹਨਾਂ ਦਾ ਹੋਇਆ, ਹੁਣ ਆਹ ਧਰਨਾ ਦੁਬਾਰਾ ਲੱਗਿਆ ਹੋਇਆ। ਇਸ ਧਰਨੇ ਦੇ ਨਾਲ ਅਸੀਂ ਕਿਸੇ ਦੇ ਧਰਨੇ ਦੇ ਖਿਲਾਫ ਨਹੀਂ ਹੈ, ਅਸੀਂ ਕਿਸੇ ਯੂਨੀਅਨ ਦੇ ਖਿਲਾਫ ਨਹੀਂ ਹੈ, ਪਰ ਸਾਨੂੰ ਸਾਡਾ ਬਿਜ਼ਨਸ ਦੇ ਵਾਸਤੇ ਜਿਹੜੇ ਚੀਜ਼ ਨੂੰ ਸਾਨੂੰ ਅਖਤਿਆਰ ਹੈਗਾ, ਜਿਹੜਾ ਅਸੀਂ ਟੈਕਸ ਭਰਦੇ ਹਾਂ, ਉਸ ਚੀਜ਼ ਬਾਰੇ ਸਾਨੂੰ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਕੁਛ ਨਾ ਕੁਛ ਸਾਡੇ ਕਰੇ, ਸਾਨੂੰ ਜਿਹੜਾ ਹੈ ਸਰ ਆਪਣਾ ਆਜ਼ਾਦੀ ਨਾਲ ਸਾਡਾ ਅਸੀਂ ਆਪਣਾ ਵਪਾਰ ਕਰ ਸਕੀਏ ਔਰ ਟੈਨਸ਼ਨ ਫ੍ਰੀ ਹੋ ਕੇ ਆਪਣੀ ਦੁਕਾਨ ਤੇ ਕਰ ਸਕੀਏ। ਜੇ ਅੱਜ ਕਿਸੇ, ਮੈਂ ਗੱਲ ਕਰੂੰਗਾ, ਜੇ ਅੱਜ ਕਿਸੇ ਬਾਰਡਰ ਦੇ ਉੱਤੇ ਕੋਈ ਫੌਜੀ ਮਰਦਾ ਹੈ ਨਾ ਜੀ, ਜੇ ਸ਼ਹੀਦ ਹੁੰਦਾ ਹੈ, ਤਾਂ ਉਹਨਾਂ ਨੂੰ ਜੇ ਤੁਸੀਂ ਕਰੋੜਾਂ ਰੁਪਏ ਦੇ ਰਹੇ ਹੋ ਤਾਂ ਅਸੀਂ ਵੀ ਉਹਨਾਂ ਦੇ ਵਾਸਤੇ ਤੁਹਾਡਾ welcome ਕਰਦੇ ਹਾਂ ਔਰ ਤੁਹਾਡਾ ਮੰਨਦੇ ਹਾਂ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਪਰ ਅਸੀਂ ਵੀ ਆਪਣਾ ਜਿਹੜਾ ਕੰਮ ਕਰ ਰਹੇ ਹਾਂ, ਸਰਕਾਰ ਦਾ ਉਹਦੇ ਵਿੱਚ ਪਾਰਟੀਸਪੇਟ ਹੋ ਰਿਹਾ ਬਹੁਤ ਵੱਡਾ, ਔਰ ਸਰਕਾਰ ਵਾਸਤੇ ਹੀ ਅਸੀਂ ਟੈਕਸ ਇਕੱਠਾ ਕਰਕੇ ਦੇ ਰਹੇ ਹਾਂ।
ਇਹ ਕਦੇ ਨਾ ਭੁੱਲਿਓ ਮੁੱਖ ਮਹਿਮਾਨ ਸਾਡੇ ਮੁੱਖ ਮੰਤਰੀ ਸਾਹਿਬ, ਜਿਹੜਾ ਕਰੋੜਾਂ ਰੁਪਏ ਤੁਸੀਂ ਵੰਡ ਕੇ ਆਏ ਨਾ, ਉਹ ਸਾਡੇ ਵਪਾਰੀਆਂ ਤੋਂ ਹੀ ਇਕੱਠਾ ਹੋ ਕੇ ਜਾ ਰਿਹਾ। ਪਰ ਸਾਡੇ ਵਪਾਰੀਆਂ ਨੂੰ ਅਣਦੇਖਾ ਕਰੋਗੇ ਤਾਂ ਇਹ ਚੀਜ਼ਾਂ ਸਾਨੂੰ ਸਾਡੇ ਵਪਾਰੀ ਕਦੇ ਵੀ ਇਸ ਚੀਜ਼ ਨੂੰ ਜਾਇਜ਼ ਨਹੀਂ ਮੰਨਣਗੇ। ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਇਸ ਤੋਂ ਬਾਅਦ ਸਾਡੇ ਜਿਸ ਤਰ੍ਹਾਂ ਦੀ ਹੈ।
ਕਿਸਾਨ ਕਿਸਾਨ ਅੰਨਦਾਤਾ ਨਾ, ਅੰਨ ਪੈਦਾ ਕਰਦਾ, ਸਰ, ਅੰਨ ਜਾਂਦਾ, ਉਹਦੇ ਨਾਲ ਹੀ ਸਾਰਾ ਕੁਝ ਚੱਲਦਾ। ਤੁਸੀਂ ਟੈਕਸ ਦਿੰਦੇ ਹੋ, ਕਿਤੇ ਗੈਂਗਸਟਰਾਂ ਦੀ ਧਮਕੀ ਆ ਜਾਂਦੀ ਹੈ, ਕਿਤੇ ਇਸ ਤਰ੍ਹਾਂ ਦਾ ਹੋ ਜਾਂਦਾ ਹੈ।
ਇਹ ਸਾਰੇ ਕਵਰ ਕਰਨਗੇ, ਸਾਰੇ ਕਰਨਗੇ ਇਹਨਾਂ।
ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਇਹ ਜਿਹੜੀਆਂ ਗੱਲਾਂ ਸਾਰੀਆਂ ਕਹੀ ਚੁੱਕੇ ਤੁਸੀਂ ਸਾਰੀਆਂ?
ਜਿਹੜੀਆਂ ਇਹ ਧਮਕੀਆਂ ਚੱਲ ਰਹੀਆਂ, ਬਹੁਤ ਸਾਰੇ ਸਾਡੇ ਬਠਿੰਡਾ ਦੇ ਅੰਦਰ ਸਾਡੇ ਬਠਿੰਡੇ ਦੇ ਅੰਦਰ ਕਈ ਵਪਾਰੀ ਜਿਹੜੇ ਹੈ, ਕਈਆਂ ਨੂੰ ਧਮਕੀਆਂ ਆਈਆਂ ਔਰ ਉਹਨਾਂ ਦੇ ਵਾਸਤੇ ਅਸੀਂ ਡੀਸੀ ਆਪਣੇ ਅ, ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਪਹਿਲੇ ਸੀਗੇ ਔਰ ਜਿਹੜੇ ਐਸਐਸਪੀ ਸਾਹਿਬ ਸੀਗੇ, ਉਹਨਾਂ ਨੂੰ ਮਿਲ ਕੇ ਵੀ ਆਏ ਹਾਂ ਔਰ ਉਹਨਾਂ ਨੂੰ ਕਹਿ ਕੇ ਵੀ ਆਏ ਹਾਂ ਕਿ ਇਸ ਤਰ੍ਹਾਂ ਇਸ ਤਰ੍ਹਾਂ ਚੱਲ ਰਿਹਾ।
ਦੇ ਵੀ ਰਹੇ ਕਈ ਵੀ।
ਇਹੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ ਕਿ ਲਾਅ ਐਂਡ ਆਰਡਰ ਦਾ ਜਿਹੜਾ ਦੋ ਸਾਲਾਂ ਦੇ ਵਿੱਚ ਐਡਾ ਭੱਠਾ ਗੁੱਲ ਹੋਇਆ ਹੈ, ਅੱਜ ਸਾਡੇ ਵਪਾਰੀਆਂ ਦੀ ਐਡੀ ਵੱਡੀ ਟੈਨਸ਼ਨ ਬਣੀ ਵੀ ਹੈ ਕਿ ਇੱਕ ਤਾਂ ਦੁਕਾਨ ਤੇ ਕੰਮ ਨਹੀਂ ਹੁੰਦਾ ਤੇ ਦੂਜੇ ਪਾਸੋਂ ਇਹ ਟੈਨਸ਼ਨ ਹੋਈ ਹੁੰਦੀ ਹੈ ਵੀ ਯਾਰ ਬੰਦਾ ਆਇਆ ਤਾਂ ਪਤਾ ਨਹੀਂ ਇਹ ਕਿਤੇ ਕਿਤੇ ਹੋਰ ਨਾ ਕਿਤੇ ਗੋਲੀ ਚਲਾ ਕੇ ਚਲਾ ਜੇ, ਹੋਰ ਨਾ ਕਿਤੇ ਸਾਡਾ ਬੰਦਾ। ਕਾਰਨ ਮਰਨ ਤੋਂ ਵੀ ਡਰ ਨਹੀਂ ਲੱਗਦਾ ਜੇ ਮੇਰੇ ਘਰਦਿਆਂ ਦੀ ਪਿੱਛੇ ਸਿਕਿਉਰਿਟੀ ਹੋਵੇ, ਪਰ ਜਦੋਂ ਪਤਾ ਲੱਗਦਾ ਕਿ ਨਾਲੇ ਤਾਂ ਬੰਦਾ ਮਰ ਗਿਆ ਤੇ ਨਾਲੇ ਘਰ ਦੇ ਉਹਦੇ ਸੜਕ ਤੇ ਆ ਗਏ, ਉਹ ਚੀਜ਼ ਦੇਖ ਕੇ ਸਾਨੂੰ ਬੜਾ ਅੰਦਰੋਂ ਅੰਦਰ ਹੀ ਰੋਣਾ ਆਉਂਦਾ ਹੈ ਕਿ ਸਰਕਾਰ ਨੂੰ
ਕਿੰਨਾ ਕੁ ਚੱਲ ਰਿਹਾ? ਚਲੋ ਪਹਿਲਾਂ ਪਾਰਕਿੰਗ ਨੂੰ ਲੈ ਕੇ ਵੀ ਮੁੱਦਾ ਕਾਫੀ
ਸਰ, ਉਹ ਨਾ ਕਰੋ, ਨਾ ਕਰੋ ਇਹ ਸਾਰੇ ਸਰ ਇਹ
ਸਾਰਾ ਵੀ ਦੱਸਾਂਗੇ।
Mister Kapoor, you are, are you challenging to the government for the n- n- next coming elections?
ਬਿਲਕੁਲ ਬਿਲਕੁਲ, ਟੋਟਲ ਚੈਲੰਜਿੰਗ ਚੈਲੰਜ ਹੈ ਜੀ ਸਾਡਾ।
Vyapar Mandal also with you and uh, for, for the for total Punjab.
Total Punjab Punjab ਵਪਾਰ ਮੰਡਲ ਵੱਲੋਂ ਹੀ ਸਾਡਾ ਚੈਲੰਜ ਹੈ ਕਿ ਜੇ ਸਰਕਾਰਾਂ ਇਸ ਤਰ੍ਹਾਂ ਸਾਨੂੰ ਅਣਦੇਖਾ ਕਰਨਗੀਆਂ ਤਾਂ ਆਉਣ ਵਾਲੇ election ਦੇ ਵਿੱਚ ਸਾਡਾ ਟੋਟਲ ਅਣਦੇਖਾ, ਟੋਟਲ ਇਹਨਾਂ ਦਾ ਬਾਈਕਾਟ ਹੀ ਹੈ ਇੱਕ ਕਿਸਮ ਦਾ, ਐਂ ਲੱਗਦਾ।
Your new.